wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ VirsaSinghValtoha ਦੀ, ਤਾਂ ਉਹਨਾਂ ਦੀ ਇੱਕ ਹੋਰ ਵੀਡੀਓ ਜਿਹੜੀ ਕਿ ਪੇਸ਼ੀ ਦੀ ਸਾਹਮਣੇ ਆ ਰਹੀ ਹੈ। ਤਾਂ ਬਿਲਕੁਲ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ VirsaSinghValtoha ਜਿਹੜੇ ਕਿ ਬੋਲਦੇ ਨਜ਼ਰ ਆ ਰਹੇ ਨੇ। ਦੂਜੇ ਹੀ ਪਾਸੇ ਜੇਕਰ ਗੱਲ ਕਰੀਏ GianiHarpreetSingh ਦੀ, ਤਾਂ ਉਹ ਵੀ ਜਿਹੜੇ ਕਿ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਮਿਤ ਸ਼ਾਹ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ ਤੇ ਕਾਂਗਰਸੀ ਲੀਡਰਾਂ ਦੇ ਨਾਲ ਵੀ ਪਿਆਰ ਜਿਹੜਾ ਕਿ ਬਣਿਆ ਹੋਇਆ। ਤਾਂ ਬਿਲਕੁਲ ਇਹ ਜਿਹੜਾ ਕਿ ਵੀਡੀਓ ਕਾਫੀ ਵਿਵਾਦਾਂ ਦੇ ਵਿੱਚ ਘੁੰਮਦੇ ਹੋਏ ਇਸ ਵੇਲੇ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਆਗੂ VirsaSinghValtoha ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਸਾਹਮਣੇ ਹੋਈ ਪੇਸ਼ੀ ਲਗਾਤਾਰ ਸਵਾਲਾਂ ਦੇ ਵਿੱਚ ਬਣੀ ਹੋਈ ਹੈ।
ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਜਦੋਂ ਮੈਂ ਇੱਕ ਮਿੰਟ, ਹਾਂ, ਅੱਛਾ
ਇਸ ਤੋਂ ਬਾਅਦ ਇੱਥੇ ਜਿੱਥੇ ਅਕਾਲੀ ਦਲ ਨੂੰ ਜਥੇਦਾਰ ਨੇ ਵਲਟੋਹਾ ਦੀ ਮੈਂਬਰਸ਼ਿਪ ਖਤਮ ਕਰਨ ਦਾ ਹੁਕਮ ਦਿੱਤਾ ਸੀ, ਜਿਸ ਤੋਂ ਬਾਅਦ ਵਲਟੋਹਾ ਨੇ ਖੁਦ ਹੀ ਆਪਣੀਆਂ ਮੈਂਬਰਸ਼ਿਪ ਤੋਂ ਜਿਹੜਾ ਕਿ ਅਸਤੀਫਾ ਦਿੱਤਾ ਸੀ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ, ਕੋਈ ਸਾਲ ਬਾਅਦ। ਨਹੀਂ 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 ਕਰਦਾ ਮੈਂ ਮੇਰੇ 'ਚ ਕਾਬਲੀਅਤ ਸੀ, ਮੈਂ ਕਰਦਾ। ਨਹੀਂ ਨਹੀਂ, ਇਹਨਾਂ ਨੂੰ ਕੋਈ ਨਹੀਂ ਕਰਦਾ ਮੈਂ। ਮੇਰੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ।
ਇਹ ਸਾਰੀ ਕਾਰਵਾਈ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਕਾਫੀ ਸਵਾਲ ਉੱਠੇ ਸਨ, ਪਰ ਹੁਣ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ, ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ।
ਜੀ ਹਾਂ, ਜਿਸ ਦੇ ਵਿੱਚ ਤਤਕਾਲੀ ਜਥੇਦਾਰ ਕੁਝ ਹੋਰ ਗੱਲਾਂ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਕੁਝ ਆਪਣਾ ਪੱਖ ਵੀ ਜਿਹੜਾ ਕਿ ਸਾਹਮਣੇ ਰੱਖਿਆ ਗਿਆ।
ਉਹ ਤੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ, ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ।
ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਤਤਕਾਲੀ ਜਥੇਦਾਰ GianiHarpreetSingh ਇਹ ਕਹਿ ਰਹੇ ਹਨ ਕਿ ਉਹਨਾਂ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਗੱਲਬਾਤ ਹੋਈ ਹੈ।
ਠੀਕ ਕੋਈ, ਹਾਂ ਹਾਂ, ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਨਹੀਂ, ਮੈਂ ਹੋਈਆਂ, ਨਹੀਂ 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 ਨਹੀਂ, ਪ੍ਰੇਮ ਪਿਆਰ ਦੀ ਗੱਲ ਮੈਨੂੰ।
ਉਹਨਾਂ ਨੇ ਵੀ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨੰਬਰ ਅਮਿਤ ਸ਼ਾਹ ਦੇ ਪੀਏ ਕੋਲ ਚਲਾ ਗਿਆ ਤੇ ਉਹਨਾਂ ਦਾ ਨੰਬਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਆ ਗਿਆ।
ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਜਦੋਂ ਮੈਂ ਇੱਕ ਮਿੰਟ, ਹਾਂ, ਅੱਛਾ
ਤਾਂ ਬਿਲਕੁਲ VirsaSinghValtoha ਦੇ ਸਵਾਲ ਦੇ ਵਿੱਚ GianiHarpreetSingh ਨੇ ਵੀ ਕਿਹਾ ਕਿ ਮੇਰਾ ਤਾਂ ਕਾਂਗਰਸੀ ਮੁੱਖ ਮੰਤਰੀਆਂ ਨਾਲ ਵੀ ਪਿਆਰ ਸੀ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ, ਕੋਈ ਸਾਲ ਬਾਅਦ। ਨਹੀਂ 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 ਕਰਦਾ ਮੈਂ ਮੇਰੇ 'ਚ ਕਾਬਲੀਅਤ ਸੀ, ਮੈਂ ਕਰਦਾ।
ਤੇ ਤਤਕਾਲੀ ਜਥੇਦਾਰ ਨੇ ਵੀ ਕਿਹਾ ਕਿ ਹੋਰਨਾਂ ਜਥੇਦਾਰਾਂ ਦੇ ਨਾਲ ਕੋਈ ਗੱਲ ਨਹੀਂ ਸੀ, ਸਿਰਫ ਉਹ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਸੀ ਤੇ ਲੀਡਰਾਂ ਦੇ ਨਾਲ ਰਿਸ਼ਤੇ ਉਹ ਉਹਨਾਂ ਦੀ ਆਪਣੀ ਕਾਬਲੀਅਤ ਹੈ।
ਨਹੀਂ ਨਹੀਂ, ਇਹਨਾਂ ਨੂੰ ਕੋਈ ਨਹੀਂ ਕਰਦਾ ਮੈਂ। ਮੇਰੀ ਗੱਲਬਾਤ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ। ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ, ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਤਾਂ ਬਿਲਕੁਲ ਇਹ ਵੀਡੀਓ ਹੁਣ ਜਿਹੜੀ ਕਾਫੀ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਵੀ ਇੱਕ ਵੀਡੀਓ ਜਿਹੜੀ ਕਿ ਵਾਇਰਲ ਹੋਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ VirsaSinghValtoha ਨੂੰ ਜਿਹੜਾ ਕਿ 10 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਰਖਾਸਤ ਜਿਹੜਾ ਕਿ ਕੱਢ ਦਿੱਤਾ ਗਿਆ ਤੇ ਹੁਣ ਜਿਹੜਾ ਕਿ ਦਮਦਮਾ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੀ ਜਿਹੜਾ ਕਿ ਆਪਣਾ ਬਿਆਨ, ਉਹਨਾਂ ਦੇ ਵੱਲੋਂ ਵੀ ਇੱਕ ਗੱਲਾਂ ਜਿਹੜੀ ਕਿ ਕੁਝ ਸਾਹਮਣੇ ਰੱਖੀਆਂ ਗਈਆਂ ਨੇ।
ਉਹ ਤੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ, ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਕੋਈ, ਹਾਂ ਹਾਂ, ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੀਡੀਓ ਜਿਹੜੀ ਕਿ VirsaSinghValtoha ਦੇ ਵੱਲੋਂ ਇਹ ਉਹਨਾਂ ਦੇ ਪੇਜ ਤੇ ਪਈ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਕੁਝ ਆਪਣਾ ਪੱਖ ਸਾਹਮਣੇ ਰੱਖਿਆ ਗਿਆ, ਜਿਸ ਦੇ ਵਿੱਚ ਉਹ ਬੋਲਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਮੈਂ ਹੋਈਆਂ, ਨਹੀਂ ਨਹੀਂ, ਪ੍ਰੇਮ ਪਿਆਰ ਦੀ ਗੱਲ ਮੈਨੂੰ। ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਜਦੋਂ ਮੈਂ ਹਾਂ, ਅੱਛਾ।
ਤੁਸੀਂ ਵੀ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਇਹ ਵਾਇਰਲ ਕਲਿੱਪ ਬਾਰੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਅੱਜ ਸਵੇਰੇ 8:30 ਵਜੇ ਦੇ ਕਰੀਬ ਮੈਨੂੰ ਕਿਸੇ ਪੰਜਾਬੀ ਨਿਊਜ਼ ਚੈਨਲ ਦਾ ਫੋਨ ਆਇਆ ਕਿ ਸਿੰਘ ਸਾਹਿਬਾਨ ਨਾਲ ਤੁਹਾਡੀ ਪੇਸ਼ੀ ਦਾ ਇੱਕ ਕਲਿੱਪ ਸਾਹਮਣੇ ਆਇਆ, ਹੈਰਾਨੀ ਹੈ ਕਿ ਇਹਨਾਂ ਕਲਿੱਪਾਂ ਨੂੰ ਕੌਣ ਜਾਰੀ ਕਰ ਰਿਹਾ। ਤੇ ਹਾਂ, ਇਹ ਵੀ ਵਾਇਰਲ ਕਲਿੱਪ ਮੇਰੀ 15 ਅਕਤੂਬਰ 2024 ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਸਮੇਂ ਦਾ ਹੀ ਹੈ। ਮੈਂ 15 ਅਕਤੂਬਰ ਤੋਂ ਹੀ ਮੰਗ ਕਰਦਾ ਰਿਹਾ ਕਿ ਉਸ ਦਿਨ ਦੀ ਸਾਰੀ ਰਿਕਾਰਡਿੰਗ ਵੀਡੀਓ ਰਿਲੀਜ਼ ਕੀਤੀ ਜਾਵੇ। ਇਸ ਕਲਿੱਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਮੇਰੇ ਬੇਨਤੀ ਰੂਪੀ ਸਵਾਲ ਤੇ ਸਵੀਕਾਰ ਕੀਤਾ ਕਿ ਹਾਂ, ਮੇਰੀ ਜਿਹੜੇ ਕਿ ਉਸਦੇ ਕਰਤਾ ਧਰਤਾ ਆਗੂਆਂ ਦੇ ਨਾਲ ਸਾਂਝ ਹੈ। ਤਾਂ ਬਿਲਕੁਲ ਉਹਨਾਂ ਦੇ ਵੱਲੋਂ ਜਿਹੜਾ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੇਰੀ BJP ਦੇ ਕਰਤਾ ਧਰਤਾ ਆਗੂਆਂ ਦੇ ਨਾਲ ਸਾਂਝ ਹੈ ਤੇ ਮੇਰੀ ਫੋਨ ਤੇ ਗੱਲਬਾਤ ਦੇ ਮੁਲਾਕਾਤਾਂ ਵੀ ਹੁੰਦੀਆਂ ਰਹੀਆਂ ਨੇ। ਇਸੇ ਦੌਰਾਨ ਹੀ ਮੇਰੀ ਬੇਨਤੀ ਹੈ ਤੇ ਬਾਕੀ ਸਿੰਘ ਸਾਹਿਬਾਨ ਨੇ ਸਪਸ਼ਟ ਕੀਤਾ ਕਿ ਸਾਡੀ ਅਜਿਹੀ ਕੋਈ ਸਾਂਝ ਨਹੀਂ ਤੇ ਨਾ ਹੀ ਸਾਨੂੰ ਕਦੇ ਕਿਸੇ ਦਾ ਫੋਨ ਆਇਆ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਬੜੇ ਜ਼ੋਰ ਦੇ ਨਾਲ ਕਿਹਾ ਕਿ ਮੇਰੇ ਇਹ ਸੰਬੰਧ ਮੇਰੀ ਕਾਬਲੀਅਤ ਕਰਕੇ ਨੇ। ਤਾਂ ਇੱਥੇ ਵੀ ਕਈ ਸਵਾਲ ਜਿਹੜੇ ਕਿ ਉੱਠ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੰਜ ਸਾਹਿਬਾਨ ਦੀ ਮੀਟਿੰਗ ਵਿੱਚ ਆਪਣੇ ਆਪ ਨੂੰ ਬਾਕੀ ਚਾਰੇ ਸਿੰਘ ਸਾਹਿਬਾਨ ਤੋਂ ਕਾਬਲ ਦੱਸ ਕੇ ਕਿ ਬਾਕੀ ਸਿੰਘ ਸਾਹਿਬਾਨ ਦਾ ਨਿਰਾਦਰ ਕੀਤਾ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸ਼ਬਦਾਂ ਤੋਂ ਤਾਂ ਸਪਸ਼ਟ ਹੀ ਨਜ਼ਰ ਆ ਰਿਹਾ ਕਿ ਬਾਕੀ ਸਿੰਘ ਸਾਹਿਬਾਨ ਤਾਂ ਐਵੇਂ ਹੀ ਹਨ ਤੇ ਕੇਵਲ ਮੇਰੇ ਵਿੱਚ ਹੀ ਕਾਬਲੀਅਤ ਹੈ।
ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ, ਕੋਈ ਸਾਲ ਬਾਅਦ। ਨਹੀਂ, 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 ਨਹੀਂ ਕਰਦੇ। ਮੇਰੇ ਚ
ਤੇ ਮੇਰੇ ਵੱਲੋਂ ਇਹ ਕਲਿੱਪ ਪੋਸਟ ਕਰਨ ਦਾ ਮਕਸਦ ਸਿਰਫ ਇਹੀ ਸਪਸ਼ਟ ਕਰਦਾ ਹੈ ਕਿ ਵਾਕਿਆ ਇਹ ਕਲਿੱਪ ਮੇਰੀ ਪੇਸ਼ੀ ਸਮੇਂ ਦਾ।
ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਤਾਂ ਬਿਲਕੁਲ ਤਸਵੀਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਆਪਣਾ ਪੱਖ ਵੀ ਜਿਹੜਾ ਕਿ ਸਾਹਮਣੇ ਰੱਖਿਆ, ਪਰ ਇਸ ਵਾਇਰਲ ਕਲਿੱਪ ਦਾ ਜਿਹੜਾ ਕਿ ਮਾਹੌਲ ਜਿਹੜਾ ਕਿ ਇਸ ਕਲਿੱਪ ਨੂੰ ਲੈ ਕੇ ਕਾਫੀ ਭਖਿਆ ਹੋਇਆ ਨਜ਼ਰ ਆ ਰਿਹਾ।
ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ
ਤਾਂ ਤੁਸੀਂ ਵੀ ਸੁਣੋ ਕੀ ਗੱਲਬਾਤ ਹੋਈ ਹੈ ਇਸ ਵੀਡੀਓ ਦੇ ਵਿੱਚ।
ਸੀ। ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ, ਇੱਕ ਮਿੰਟ, ਹਾਂ, ਅੱਛਾ
ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ BJP ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ, ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ BJP ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ, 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 ਨਹੀਂ ਕਰਦਾ। ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ, ਨਹੀਂ, ਇਹਨਾਂ ਨੂੰ ਕੋਈ ਨਹੀਂ ਕਰਦਾ। ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਨਹੀਂ ਕਿਹਾ ਸਰ, ਮੈਂ ਸੁਣੋ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ ਹੈ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ।
ਹਾਂ,
ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ। ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ, ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ? ਤੁਹਾਡੀ ਤਾਂ ਨਹੀਂ ਨਾ ਹੁੰਦੀ? ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ?
ਨਹੀਂ, ਮੈਂ ਹੋਈਆਂ, ਮੈਂ ਨਹੀਂ, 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 ਪ੍ਰੇਮ ਪਿਆਰ ਦੀ ਗੱਲ।
ਬਸ ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ ਨੂੰ?